ਹਾਂਜੀ ਪਿਆਰਿਓ, ਕੀ ਹਾਲ ਚਾਲ ਜੇ ਜੀ? ਜਿੰਨੇ ਵੀ ਤੁਸੀਂ ਆਪਣਾ ਫੇਸਬੁੱਕ ਪੇਜ ਦੇਖਦੇ ਰਹਿੰਦੇ ਹੋ, ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਆਪਾਂ ਦਿੰਦੇ ਰਹਿੰਦੇ ਹਾਂ। ਤੁਹਾਨੂੰ ਪਤਾ ਹੀ ਹੈ ਜੀ, ਭਾਈ ਸਾਹਿਬ ਵੱਲੋਂ ਚਾਰ ਸਿੰਘਾਂ ਦੀ ਡਿਊਟੀ ਸਾਡੀ ਲੱਗੀ ਸੀ ਲੰਗਰ ਸੇਵਾ ਲਈ। ਸੋ ਜਿੱਧਰ ਜਿੱਧਰ ਵੀ ਸੰਗਤ ਆਵਾਜ਼ ਮਾਰ ਰਹੀ ਹੈ, ਆਪਾਂ ਪਹੁੰਚ ਰਹੇ ਹਾਂ ਜੀ। ਬਾਬਾ ਕੁਲਬੀਰ ਸਿੰਘ ਜੀ ਸਾਡੇ ਮੇਨ ਅਗਵਾਈ ਕਰਦੇ ਨੇ, ਵਿਚਾਲੇ ਖੜ੍ਹੇ ਨੇ, ਵੇਖ ਰਹੇ ਹੋ ਤੁਸੀਂ ਨਾਲ ਕੁਲਵੰਤ ਸਿੰਘ ਹਰੀ। ਸੋ ਅੱਜ ਅਸੀਂ ਆਏ ਸੀ, ਤੁਹਾਨੂੰ ਦੱਸੀਏ, ਸ੍ਰੀ ਮੁਕਤਸਰ ਸਾਹਿਬ ਦੀ ਮੰਡੀ 'ਚ ਖੜ੍ਹੇ ਹਾਂ। ਇੱਥੇ ਦੇ ਸਾਡੇ ਪਿਆਰ ਵਾਲੇ ਨੇ ਸਿੰਘ ਜਿੰਨੇ ਵੀ ਨਾਲ ਖੜ੍ਹੇ ਨੇ। ਸੋ ਇਹਨਾਂ ਦੇ ਤੁਹਾਨੂੰ ਨਾਮ ਵੀ ਦੱਸਦੇ ਹਾਂ। ਇਹਨਾਂ ਨੇ ਕਾਫੀ ਵੱਡੀ ਸੇਵਾ 'ਚ ਹਿੱਸਾ ਪਾਇਆ ਪਰਮੇਸ਼ਰ ਦਵਾਰ ਜੀ ਲੰਗਰ 'ਚ। ਸੋ ਇੱਥੇ ਮੁਕਤਸਰ ਮੰਡੀ 'ਚ ਦੀਵਾਨ ਵੀ ਕਾਫੀ ਵਾਰੀ ਲੱਗੇ ਨੇ, ਇਹਨਾਂ ਨੇ ਅਗਵਾਈ ਕਰਕੇ ਸਾਰੇ ਦੀਵਾਨ ਵੀ ਲਵਾਏ ਆਪਣੇ ਜਦੋਂ ਜਦੋਂ ਵੀ। ਸੋ ਆਉਂਦੇ ਜਾਂਦੇ ਰਹਿੰਦੇ ਨੇ ਪਰਮੇਸ਼ਰ ਦਵਾਰ। ਸੋ ਮੈਂ ਤੁਹਾਨੂੰ ਸਾਰਿਆਂ ਦੇ ਨਾਂ ਦੱਸ ਦੇਣਾ ਜੀ। ਜਸਪ੍ਰੀਤ ਸਿੰਘ ਜੀ ਖੜ੍ਹੇ ਨੇ, ਸੁਖਮਿੰਦਰ ਸਿੰਘ ਭੁੱਲਰ ਜੀ ਖੜ੍ਹੇ ਨੇ, ਤਰਸੇਮ ਸਿੰਘ ਜੀ ਹੋ ਗਏ, ਰੁਸਤਮ ਸਿੰਘ ਜੀ ਖੜ੍ਹੇ ਨੇ, ਕਸ਼ਮੀਰ ਸਿੰਘ ਜੀ, ਲਖਵਿੰਦਰ ਸਿੰਘ ਜੀ, ਗੁਰਦੇਵ ਸਿੰਘ ਜੀ, ਨਿਸ਼ਾਨ ਸਿੰਘ, ਮਨਿੰਦਰ Singh Pushpinder Singh, Gurpreet Singh Harry. ਇਹ ਸਾਰਾ ਮੁਕਤਸਰ ਦਲ ਦੇ ਨੇ ਜੀ। ਕੁਛ ਸਿੰਘ ਵਿੱਚ ਨਹੀਂ ਵੀ ਆਏ ਪਹੁੰਚ ਸਕੇ, ਬਿਜੀ ਹੁੰਦੇ ਨੇ। ਸੋ ਸਾਰੇ ਕੰਮਾਂ ਕਾਰਾਂ ਵਾਲੇ ਨੇ। ਸੋ ਸਾਡੇ ਵੱਲੋਂ, ਸੋ ਸੰਸਥਾ ਵੱਲੋਂ, ਸੋ ਭਾਈ ਸਾਹਿਬ ਵੱਲੋਂ ਤੁਹਾਡਾ ਭਾਈ ਜੀ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਜਿੰਨੇ ਵੀ ਤੁਸੀਂ ਸਾਡੇ ਮੋਢੇ ਨਾਲ ਮੋਢਾ ਨਾਲ ਸੰਸਥਾ ਨਾਲ ਜੋੜ ਕੇ ਚੱਲਦੇ ਹੋ। ਸੋ ਆਸ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਸੰਸਥਾ ਨਾਲ ਚੱਲਦੇ ਰਹੋਗੇ ਜੀ। ਸੋ ਭਾਈ ਸਾਹਿਬ, ਤੁਹਾਡਾ ਫੇਰ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ। ਸੋ।